ਵੇਖਦੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ। ਇੱਕ ਪਾਸੇ ਪ੍ਰਿਤਪਾਲ ਫਗਵਾੜਾ ਤੇ ਦੂਜੇ ਪਾਸੇ ਆਏ ਮਨੀ ਪਹਿਲਵਾਨ ਆਲਮਗੀਰੀਆ, ਔਰ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਚੱਲੀ ਹੈ।
ਬਿੱਲਾ ਜੀ ਨੱਥੂ ਚੱਲ ਵਾਲੇ ਆਏ ਆ, ਬਹੁਤ ਬਹੁਤ ਧੰਨਵਾਦ ਬਿੱਲਾ ਜੀ। ਜੀ ਨੂੰ ਮਾਣ ਹੈ ਸਾਡੇ ਸਤਿਕਾਰਯੋਗ, ਕਦੇ ਦਰਸ਼ਨ ਨੱਥੂ ਚੱਲ, ਬਿੱਲਾ ਨੱਥੂ ਚੱਲ, ਬਹੁਤ ਬਹੁਤ ਧੰਨਵਾਦ ਕਰਦੇ।
ਲਓ ਵੱਡੀ ਮਾਲੀ ਦੀ ਕੁਸ਼ਤੀ ਸ਼ੁਰੂ ਹੋਈ ਹੈ, ਦਰਸ਼ਕੋ ਤਾੜੀਆਂ ਤੂੜੀਆਂ ਲਾ ਦਿਓ ਫਿਰ। ਵਾਹ ਬਈ ਵਾਹ, ਕਿ ਘੱਗਰੀ ਪਵਾਈ ਨਾ ਜੇ ਬੁਰੇ ਸਮੇਂ ਦੇ, ਫਾਇਦਾ ਕੀ ਆ ਦੁਨੀਆ ਤੇ ਆਏ ਦਾ। ਉਹ ਲਿਟਣ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਕਿ ਚੱਲ ਡਾਰਲਿੰਗ ਲਵ you ਤੇ ਬਚ ਕੇ ਮਨੀ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਉਹ ਤਾਂ ਜਾ ਕੇ ਦੁਨੀਆ ਸਲਾਮਾਂ ਕਰਦੀ। ਕਿ ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਬਈ ਤਾਂ ਜਾ ਕੇ ਦੁਨੀਆ
ਸਲਾਮਾਂ ਕਰਦੀ। ਆਓ ਤਾਂ ਜਾ ਕੇ ਦੁਨੀਆ ਸਲਾਮਾਂ ਕਰਦੀ। ਨੱਥੂ ਚੱਲੀਏ, ਬਿੱਲੇ ਹੁਣਾਂ ਦਾ ਵੀ ਵੱਡਾ ਪਿਆਰ ਹੈ ਔਰ ਵੱਡੇ ਸਤਿਕਾਰਯੋਗ ਵੀਰ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਵੱਡੇ ਮਾਣ, ਵੱਡੀਆਂ ਗੱਲਾਂ। ਬਾਬਾ ਮਰੀਕ ਜੀ ਆਏ ਹੋਏ ਹੈ, ਕਹਿੰਦੇ ਭਾਜੀ ਇੱਕ ਮਹੀਨੇ ਦੇ ਵਿੱਚ ਜਾਂ 30 ਦਿਨ ਸੇਵਾ ਜਾਂ 31 ਦਿਨ ਸੇਵਾ, ਪੂਰੇ ਪੰਜਾਬ ਦੀ ਵੱਡੀ ਸੇਵਾ। ਕੱਲ ਪਹਾੜੋਂ ਲੱਗੇ ਦੇ ਵਿੱਚ ਤੇ ਕੱਲ ਨੂੰ ਬਾਬਾ ਜੀ ਸੰਧੂ ਚੱਠੇ ਪਹੁੰਚ ਜਾਣਾ ਸਮੇਂ ਸਿਰ ਹੈ। ਬਾਬਾ ਮਰੀਕ ਜੀ ਕਹਿੰਦੇ ਵੀ 3 ਅਪ੍ਰੈਲ ਸਿੱਧਵਾਂ ਦੋਨਾਂ ਦਾ ਵੱਡਾ dangal ਤੇ ਕੁਸ਼ਤੀ ਆਰ ਪਾਰ ਲੈਣੀ ਹੈ।
ਵਾਹ ਬਈ ਵਾਹ, ਕਿ ਕੁਸ਼ਤੀ ਆਰ ਪਾਰ ਨਾਲ ਮਨੀ ਆਲਮਗੀਰੀਆ। ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ, ਕਿ ਮੌਲਿਆਂ ਦੇ ਕੋਲੋਂ ਅੜੇ ਗੱਡੇ ਕੱਢੇ ਜਾਂਦੇ ਨਾ, ਸੁੱਖੀ ਲੋਕੋ ਬਾਜੀਆਂ 'ਚ ਲੱਕੇ ਛੱਡੇ ਜਾਂਦੇ ਨਾ। ਓਏ ਵੱਡੇ ਵੱਡੇ ਮੱਲ ਬਿਰਲੇ ਹੀ ਬਣਦੇ, ਸੌਖੇ ਹੁੰਦੇ ਨੀ ਦੱਲੇ ਪੁੱਤ ਢਾਉਣੇ ਲੋਕੋ ਵਾਲਿਆ। ਆ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਕੋ ਵਾਲਿਆ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਕੋ ਵਾਲਿਆ। ਉਧਰ ਬੌਬੀ ਤੇ ਨਿਤਿਨ, ਬੌਬੀ ਤੇ ਨਿਤਿਨ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ, ਇਹਨਾਂ ਗੱਭਰੂਆਂ ਦਰਮਿਆਨ ਹੈ। 1100 ਰੁਪਇਆ ਵੱਡੀ ਮਾਲੀ ਤੇ ਤਾਣੀ ਮੈਂਬਰ ਵੱਲੋਂ ਜੇਤੂ ਮਾਲੂ ਹੈ, ਜੇਤੂ ਮਾਲੂ ਹੈ।
ਆ ਬੱਲੇ ਬੱਲੇ ਆ, ਗੁਰਵਿੰਦਰ ਗਿੰਦਾ ਕੈਨੇਡਾ ਵਾਲਾ ਕਹਿੰਦਾ ਜਿਹੜਾ ਜਿੱਤੂਗਾ 500 ਦਿੱਤਾ ਜਾਵੇਗਾ, ਨਾਲ ਵੱਡੇ ਮਾਣ ਵੱਡੇ ਮਲਕੀਤ ਸਿੰਘ ਜੀ ਕਹਿੰਦੇ ਕੀਤੇ ਜਾਣਗੇ। ਜੇਤੂ ਮੱਲੀ ਗੁਰਵਿੰਦਰ ਗਿੰਦਾ ਕੈਨੇਡਾ ਤੋਂ 500 ਦੇਣਗੇ। ਇਹ ਵੱਡੇ ਮਾਣ ਵੱਡੇ ਜਿਹੜੇ ਸਤਿਕਾਰ ਹੈ।
ਵਾਹ ਬਈ ਵਾਹ, ਨਹੀਂ ਹੋ ਰੀਸਾਂ। ਵਾਕੇ ਚੱਲਦੀ ਹੋਈ ਕੁਸ਼ਤੀ, ਇਹ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ, ਓਏ ਯਾਰ ਦਿਲਾਂ ਦੇ ਕਾਇਮ ਨੇ ਰੱਖੇ। ਕਿ ਮੁੜ ਇੰਜਨ ਬੰਨਣੇ ਪੈਂਦੇ ਜਦੋਂ ਗਰਾਰੀ ਅੜਦੀ ਆ, ਕਿ ਨੋਟ ਮੈਟਰ ਨਹੀਂ ਕਰਦੇ, ਓਏ ਮੈਟਰ ਯਾਰੀ ਕਰਦੀ ਹੈ ਕਿ ਨੋਟ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਹੈ। ਔਰ ਕਿ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਹਰਜੋਤ ਜੋ ਹੈ ਪੰਡਾਲ ਵਾਲਾ, ਅੱਜ ਕਹਿੰਦੇ dangal ਦਾ ਆਨੰਦ ਲੈਣ ਲਈ ਸਾਡਾ ਭਰਾ ਵਾਕਿਆ ਚੋਟੀ ਦਾ ਖਿਡਾਰੀ ਹੈ। ਪਰ ਇੱਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਮਨੀ ਦੇ ਨਾਲ ਕਹਿੰਦੇ ਪ੍ਰਿਤਪਾਲ ਹੈ। ਉਧਰ ਬੌਬੀ ਕਾਲੇ ਸੰਘੇ ਦੀ ਧਰਤੀ ਦਾ ਤੇ ਨਾਲ ਤੇ ਹਰਿਆਣਾ, 3 ਨੰਬਰ patke di kushti ਹੈ। ਦੇਖਦੇ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਬਾਤ ਸਮੇਂ ਦੀ ਹੈ। ਹਾਂਜੀ।
ਇਹ ਬੱਲੇ ਬੱਲਿਆ ਹਰਜੋਤ ਪੰਡਾਲ ਮਨਜੀਤ ਪੰਡਾਲ ਹੋਣਾ ਦਾ ਬੇਟਾ ਹੈ। ਇਹ ਪਿਆਰ ਹੈ, ਕਿਹਨੂੰ ਦੁੱਖ ਹੈ ਸਾਡੀ ਬੱਲੇ ਬੱਲੇ ਦਾ। ਕਰਨਾ ਇੰਜਣ ਗਿੰਦੇ ਭਾਜੀ ਅੱਜ ਕੱਲੇ ਕੱਲੇ ਦਾ, ਕਰਨਾ ਇੰਜਣ ਅੱਜ ਕੱਲੇ ਕੱਲੇ ਦਾ।
ਵਾਹ ਬਈ ਵਾਹ, ਨਹੀਂ ਰੀਸਾਂ। ਔਰ ਅੱਗੇ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਓਏ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ।
ਉਹ 16 ਤਰੀਕ ਨੂੰ ਸੁੰਨੜਾ ਦੇ ਵਿੱਚ ਪ੍ਰਿਤਪਾਲ ਨੇ ਲੰਡੀ ਜੀਪ ਜਿੱਤੀ ਹੈ, ਪ੍ਰਿਤਪਾਲ ਨੇ ਲੰਡੀ ਜੀਪ ਜਿੱਤੀ ਹੈ। ਇਹ ਵੱਡੇ ਮਾਣ ਹੈ, ਇਹ ਵੱਡੇ ਸਤਿਕਾਰ ਹੈ, ਐਵੇਂ ਨਹੀਂ ਗੱਲਾਂ ਕੀਤੀਆਂ ਜਾਂਦੀਆਂ। ਵਾਹ ਵੀ ਨੌਜਵਾਨਾਂ।
ਉਧਰ ਵਾਕਿਆ ਮੀਕਾ ਮੇਰਾ ਭਰਾ, ਮੀਕਾ ਮਨੀਲੇ ਤੋਂ ਵੱਡੇ ਮਾਣ ਇਹਨਾਂ ਬੋਲਾਂ ਲਈ ਬੋਲੇ ਕਰਦਾ ਹੈ। ਮੀਕਾ ਮਨੀਲਾ ਵੱਡੇ ਮਾਣ ਇਹਨਾਂ ਬੋਲਾਂ ਲਈ ਬੋਲੇ ਕਰਦਾ ਹੈ। ਪਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ, ਬਾਤ ਸਮੇਂ ਦੀ ਹੈ। ਕਹਿੰਦਾ ਰਾਤਾਂ ਨੂੰ ਨਹੀਂ ਸੌਂਦੇ ਜਿਹਨਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਿ ਕਈ ਵਾਰ ਅੱਖਾਂ ਉੱਤੇ ਬੰਨ੍ਹ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚ ਲੰਘਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਭਾਈ ਦਿਨ ਚੰਗੇ ਆਉਂਦੇ ਨਹੀਂ,
ਉਹ ਲਿਆਉਣੇ ਪੈਂਦੇ ਨੇ, ਲਿਆਉਣੇ ਪੈਂਦੇ ਨੇ। ਐਵੇਂ ਨਹੀਂ ਗੱਲਾਂ ਕੀਤੀਆਂ ਜਾਂਦੀਆਂ, ਵੱਡੇ ਜਿਹੜੇ ਮਾਣ ਐਵੇਂ ਨਹੀਂ ਕੀਤੇ ਜਾਂਦੇ। ਡੰਡ ਲਾਉਣੇ ਪੈਂਦੇ ਨੇ, ਸਪਾਟੇ ਲਾਉਣੇ ਪੈਂਦੇ ਨੇ, ਬੈਠਕਾਂ ਲਾਉਣੀਆਂ ਪੈਂਦੀਆਂ ਨੇ, ਫੇਰ ਜਾ ਕੇ ਘੋੜੇ, ਕੈਂਠੇ, ਅਲਟੋ ਕਾਰਾਂ। ਤੇ ਅੱਜ ਕਾਕੇ ਭਾਜੀ ਥਾਰ ਦਾ ਜ਼ੋਰ ਚੱਲਦਾ। ਕਹਿੰਦਾ ਕਾਲੇ ਰੰਗ ਦੇ ਵਿੱਚ ਜੱਚਦੀ ਸੋਹਣੀ ਥਾਰ ਸੋਹਣਿਆ ਵੇ, 10,000 ਦੇ ਮਿਲਦੇ ਕੂਪਨ ਚਾਰ ਸੋਹਣਿਆ ਵੇ, ਕਿ ਕਾਲੇ ਰੰਗ ਦੇ ਵਿੱਚ ਜੱਚਦੀ ਸੋਹਣੀ ਥਾਰ ਸੋਹਣਿਆ ਵੇ।
ਵਾਹ ਬਈ ਵਾਹ, ਨਹੀਂ ਰੀਸਾਂ। ਉਧਰ ਮਨੀ ਦੇ ਨਾਲ ਪ੍ਰਿਤਪਾਲ ਫਗਵਾੜਾ, ਜਿੱਤਾ ਹਾਰਾ ਮੁਕੱਦਰਾਂ ਦੀ ਖੇਡ ਹੈ, ਆਏ ਜਿੱਤਾ ਹਾਰਾ ਮੁਕੱਦਰਾਂ ਦੀ ਖੇਡ ਹੈ। ਵੇਖਦੇ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਸਮੇਂ ਦੀ ਬਾਤ ਹੈ, ਸਮੇਂ ਦੀ ਬਾਤ ਹੈ। ਹਾਂਜੀ।
ਪੂਰੀ ਬੱਲੇ ਬੱਲੇ ਹੈ। ਕੁਲਵੀਰ ਭਾਜੀ, ਤੁਹਾਡਾ ਵੀ ਜ਼ੋਰ ਲੱਗੀ ਜਾਂਦਾ ਕਿ ਸ਼ਾਮਾਂ ਪੈਣ ਤੇ ਵੀ ਆਈਆਂ, ਕਿਹਨੇ ਲੈਣੀਆਂ ਵਧਾਈਆਂ, ਸ਼ਾਮਾਂ ਪੈਣ ਤੇ ਵੀ ਆਈਆਂ ਅੱਜ ਦੇ ਮੇਲੇ ਦੀਆਂ। ਬਿੱਲੇ ਭਾਜੀ, ਨੱਥੂ ਚਾਹਲ ਸਾਹਿਬ, ਕਿਹਨੇ ਲੈਣੀਆਂ ਵਧਾਈਆਂ। ਇੱਕ ਪਾਸੇ ਮਨੀ ਲੁਧਿਆਣੇ ਤੋਂ ਆਇਆ ਹੈ ਆਲਮਗੀਰ ਵਾਲਾ ਤੇ ਪ੍ਰਿਤਪਾਲ ਫਗਵਾੜੇ ਵਾਲਾ, ਇਹ ਵੀ ਚੋਟੀ ਦੇ ਮੱਲ ਹੈ।
ਵਾਕਈ ਚੋਟੀ ਦੇ ਮੱਲ ਹੈ ਕਿ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ, ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ। ਆ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਹੈ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਓਏ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਭਾਈ ਦਿਨ ਚੰਗੇ ਆਉਂਦੇ ਨਹੀਂ, ਪੈਂਦੇ ਨੇ।
ਲਿਆਉਣੇ ਬੱਲੀ ਸਰਪੰਚ ਕਹਿੰਦੇ ਸਾਡੇ ਵੱਲੋਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋ, ਇਲਾਕੇ ਦੇ ਜਿੰਨੇ ਵੀ ਮੋਹਤਬਰ ਆਏ ਨੇ, ਬਹੁਤ ਬਹੁਤ ਧੰਨਵਾਦ। ਸਨੀ ਜੀ ਕੈਨੇਡਾ ਦੇ ਟੋਰਾਂਟੋ ਤੋਂ, ਵੱਡੇ ਪਿਆਰ, ਅੱਜ ਵੱਡੀਆਂ ਗੱਲਾਂ।
ਵਾਕਿਆ ਮੈਦਾਨ ਦੇ ਵਿੱਚ ਉਧਰ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ। ਬਾਤ ਸਮੇਂ ਦੀ ਹੈ ਓਏ, ਬਾਤ ਸਮੇਂ ਦੀ ਹੈ। ਦਾਣੀ ਮੈਂਬਰ ਵੱਲੋਂ ਜੇਤੂ ਲਈ 1100 ਰੁਪਏ ਬੋਦਾ ਹੋ ਗਿਆ। ਹਾਂਜੀ।
ਹੈਲੋ, ਸਾਡੇ ਜਸਪ੍ਰੀਤ ਮਨੀਲਾ ਤੇ ਸਨੀ ਕੈਨੇਡਾ ਦੇ ਟੋਰਾਂਟੋ ਤੋਂ, ਉਹਨਾਂ ਵੱਲੋਂ ਜੇਤੂ ਮੱਲ ਲਈ 2000 ਰੁਪਇਆ ਹੋਵੇਗਾ, 2000 ਰੁਪਇਆ ਜੇਤੂ ਮੱਲ ਲਈ। ਔਰ ਸਨੀ ਜੀ ਕੈਨੇਡਾ ਦੇ ਟੋਰਾਂਟੋ ਤੋਂ, ਜਸਪ੍ਰੀਤ ਮਨੀਲਾ ਤੇ ਸਾਡੇ ਵੀਰ ਚੰਨੀ ਮਨੀਲਾ 2000 ਰੁਪਇਆ ਦੇਣਗੇ।
ਉਧਰ ਕੁਸ਼ਤੀ ਜਿਹੜੀ ਪੁਆਇੰਟ ਤੇ ਹੋਣ ਚੱਲੀ ਹੈ।
ਚੰਨੀ ਜੀ, ਇਹ ਜੇਤੂ ਮੱਲ ਲਈ ਤਿੰਨਾਂ ਭਰਾਵਾਂ ਵੱਲੋਂ 2000। ਚੰਨੀ ਮਨੀਲਾ, ਜਸਪ੍ਰੀਤ ਮਨੀਲਾ, ਸਨੀ ਕੈਨੇਡਾ ਦੇ ਟੋਰਾਂਟੋ ਤੋਂ ਤੇ ਨਾਲ ਬਿੱਟੂ ਨਿੱਜਰ, ਇਹਨਾਂ ਵੀਰਾਂ ਵੱਲੋਂ 2000 2000 ਦਿੱਤਾ।
ਵਾਹ ਬਈ ਵਾਹ। ਉਧਰ ਕੁਸ਼ਤੀ ਜਿਹੜੀ ਚੱਲਦੀ ਹੋਈ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਬੱਲੇ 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 ਬੱਲੇ।
ਇਹ ਵੱਡੇ ਜਿਹੜੇ ਸਨਮਾਨ ਦਿੱਤੇ ਜਾਣੇ ਐ, ਵੱਡੇ ਪਿਆਰ ਦਿੱਤੇ ਜਾਣੇ ਐ। ਅੱਜ ਦਾ dangal ਭਾਗਾਂ ਵਾਲਾ ਹੈ, ਕਲਾਰਾ ਨਗਰ ਹੈ।
ਉਧਰ ਬੱਲੇ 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 ਬੱਲੇ, ਨਹੀਂ ਰੀਸਾਂ। ਇਧਰ ਕੁਸ਼ਤੀ ਪੁਆਇੰਟ ਤੇ ਜਾਂਦੀ ਹੈ, ਉਧਰ ਮਨੀ ਪਾਏ ਹੋਏ ਟੁੱਟੀ ਹੱਥ ਪਰ ਛਡਾਇਆ ਨੌਜਵਾਨ ਨੇ। ਵੇਖਦੇ ਕੌਣ ਜਿੱਤਦਾ ਕੌਣ ਹਾਰਦਾ। ਬਾਤ ਸਮੇਂ ਦੀ ਹੈ, ਬਾਤ ਸਮੇਂ ਦੀ ਹੈ। ਜਿੱਤਾਂ ਹਾਰਾਂ ਮੁਕੱਦਰਾਂ ਦੀ ਖੇਡ ਹੈ ਓਏ, ਜਿੱਤਾਂ ਹਾਰਾਂ ਮੁਕੱਦਰਾਂ ਦੀ ਖੇਡ ਹੈ।
ਮੇਲਾ ਤੁਰ ਫਿਰ ਕੇ ਜਾਂ ਟਾਂਗੇ ਜੱਗੇ ਦਾ। ਉਹ ਤਾੜੀਆਂ ਮਾਰ ਦਿਓ, ਹੁਣ ਪ੍ਰਿਤਪਾਲ ਉੱਪਰ ਆ ਗਿਆ।
ਆ ਕੌਣ ਆ ਪਰਲੇ ਪਾਸੇ? ਪ੍ਰਿਤਪਾਲ ਫਗਵਾੜੇ ਦੀ ਧਰਤੀ ਦਾ ਤੇ ਨਾਲ ਕਦੇ ਮਨੀ ਹੈ।
ਆਲਮਗੀਰੀਆ ਮਨੀ ਔਰ ਜਿੱਤ ਹਾਰਾ ਮੁਕੱਦਰਾਂ ਦੀ ਖੇਡ ਹੈ।
ਉਹ ਬੱਲੇ ਬੱਲੇ
ਹੋਇਆ ਹੋਇਆ ਉਧਰ ਬੱਲੇ ਬੱਲੇ ਆ ਕੁਸ਼ਤੀ ਪੁਆਇੰਟ ਤੇ ਚੱਲਦੀ ਹੈ। ਇੱਧਰ ਵੀ ਯੁੱਧ ਹੋਇਆ ਪਿਆ ਪੂਰਾ, ਪਰ ਉਧਰਲੇ ਪਾਸੇ ਫਗਵਾੜੇ ਵਾਲਾ ਉੱਪਰ ਹੈ, ਹੇਠਲੇ ਪਾਸੇ ਆਲਮਗੀਰੀਆ। ਇੱਧਰ ਪੁਆਇੰਟ ਤੇ ਨਿਤਿਨ ਹਰਿਆਣੇ ਵਾਲਾ ਕੁਸ਼ਤੀ ਜਿੱਤ ਗਿਆ, ਨਿਤਿਨ ਹਰਿਆਣਾ ਪੁਆਇੰਟ ਤੇ ਕੁਸ਼ਤੀ ਜਿੱਤ ਗਿਆ।
ਕੀਪਾ ਟੈਂਟ
ਉਧਰ ਫਗਵਾੜੇ ਵਾਲਾ ਉੱਪਰ ਹੈ।
ਕੀਪਾ ਟੈਂਟ ਹਾਊਸ kular ਦਾ ਵੀ ਧੰਨਵਾਦ ਹੈ। Happy sound money Kular kabaddi PB08 ਵਾਲਾ ਕਰਦਾ ਲਾਈਵ ਅੱਜ ਦੇ ਮੇਲੇ ਲਈ। ਆ ਹੁਣ ਭਲਵਾਨੀ ਦਾ ਲੱਗਣਾ ਕਿ ਜਿਹੜਾ ਤੀਰ ਨਿਸ਼ਾਨੇ ਤੋਂ ਖੁੰਝ ਜਾਏ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਉਹ ਜਿਹੜਾ ਪਹਿਲਾ ਕਰਜੇ ਵਾਰ ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾ ਕਰਜੇ ਵਾਰ। ਕੱਲ੍ਹ ਨੂੰ ਸੰਧੂ ਚੱਠੇ ਦਾ dangal ਹੈ, 24 ਤਰੀਕ ਹੇਰਾਂ ਦੇ dangal ਦੀ ਤਰੀਕ ਹੈ, ਏਰੀਏ ਦੇ ਚੋਟੀ ਦੇ dangal ਹੈ। ਪਰ ਅੱਜ ਕਹਿੰਦੇ ਕੁਲਾਰਾਂ ਦੀ ਧਰਤੀ ਤੇ ਰੌਣਕਾਂ ਲੱਗੀਆਂ ਹੋਈਆਂ, ਅੱਜ ਕੁਲਾਰਾਂ ਦੀ ਧਰਤੀ ਤੇ ਰੌਣਕਾਂ ਲੱਗੀਆਂ ਹੋਈਆਂ। ਫਗਵਾੜੇ ਵਾਲਾ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਮਨੀ ਹੈ ਆਲਮਗੀਰੀਆ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਹਾਂਜੀ ਥੇਲੀ ਵਾਲਾ ਕਰ ਫਿਰ ਅਗਲੀ ਗੱਲ।
ਗਿੰਦਾ ਸਾਡਾ ਵੀਰ ਗੁਰਵਿੰਦਰ ਗਿੰਦਾ ਕੈਨੇਡਾ ਵਾਲਾ ਢੋਲੀਆਂ ਦਾ ਵੱਡਾ ਮਾਣ ਕਰਦਾ ਹੈ। ਗਿੰਦੇ ਬਾਜੀ ਢੋਲੀਆਂ ਦਾ ਵੀ ਤੁਸੀਂ ਵੱਡਾ ਮਾਣ ਕੀਤਾ ਹੈ, ਸਪੈਸ਼ਲ ਕੈਨੇਡਾ ਤੋਂ ਆਏ ਨੇ। ਇਧਰਲੇ ਪਾਸੇ ਭੁਪਿੰਦਰ ਸਿੰਘ ਜੀ ਸਾਬਕਾ ਸਰਪੰਚ, ਗੁਰਦਿਆਲ ਸਿੰਘ ਜੀ ਯੂਕੇ ਤੋਂ, ਉਧਰਲੇ ਪਾਸੇ ਬੱਲੀ ਸਰਪੰਚ ਜੀ, ਨਿੱਕਾ ਪ੍ਰਧਾਨ ਜੀ ਹਰਵੰਸ ਸਿੰਘ ਜੀ ਠੇਕੇਦਾਰ, ਸਰਜੀਤ ਸਿੰਘ ਜੀ ਸੀਤੀ ਤੇ ਬਲਵੰਤ ਸਿੰਘ ਜੀ ਲੰਬੜਦਾਰ, ਸ਼ਿੰਗਾਰਾ ਸਿੰਘ ਜੀ ਸੈਕਟਰੀ, ਸਾਰੇ ਰਿਸਪੈਕਟਡ ਨੇ। ਹਰਜਿੰਦਰਪਾਲ ਮਨੀਲੇ ਵਾਲਿਓ ਵੱਡਾ ਪਿਆਰ।
ਵਾਹ ਬਈ ਵਾਹ। ਲਓ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ। ਓਏ ਬਾਤ ਸਮੇਂ ਦੀ ਹੈ, ਬਾਤ ਸਮੇਂ ਦੀ ਹੈ। ਪ੍ਰਿਤਪਾਲ ਫਗਵਾੜੇ ਵਾਲਾ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਮਨੀ ਨਿਕਲਣ ਦੀ ਕੋਸ਼ਿਸ਼ ਕਰਦਾ ਹੈ। ਵਾਹ ਬਈ ਵਾਹ, ਸ਼ਾਬਾਸ਼ ਸ਼ਾਬਾਸ਼। ਬੱਲੋ ਮਾਰੋ ਹੱਲਾ ਕਿ ਫੈਸਲੇ ਆਰ ਪਾਰ ਦੇ, ਓਏ ਫੈਸਲੇ ਆਰ ਪਾਰ ਦੇ।
ਓਏ ਛਿੰਝ ਕਮੇਟੀ ਗ੍ਰਾਮ ਪੰਚਾਇਤ ਐਲਾਨ ਕਰਦੀ ਹੈ ਵੀ ਕੁਸ਼ਤੀ ਅੱਜ ਆਰ ਪਾਰ ਲੈਣੀ ਆ, ਆਰ ਪਾਰ ਲੈਣੀ ਆ। ਤੇ ਸਾਡੇ ਵੀਰ ਜਸਪ੍ਰੀਤ ਮਨੀਲਾ, ਸਨੀ ਕੈਨੇਡਾ, ਨਾਲ ਸਾਡਾ ਵੀਰ ਚੰਨੀ ਮਨੀਲਾ, ਬਿੱਟੂ ਨਿੱਜਰ ਹੋਣਾਂ ਵੱਲੋਂ ਜੇਤੂ ਮੱਲ ਲਈ 2000 ਦਿੱਤਾ ਜਾਣਾ, ਵੀ 2000 ਦਿੱਤਾ ਜਾਣਾ।
ਵਾਹ ਬਈ ਵਾਹ। ਕਹਿੰਦੇ ਵੀ ਵਾਕਿਆ ਨੋਟਾਂ ਦਾ ਮੀਂਹ ਵਰਿਆ ਪਿਆ ਕਿ ਜਦ ਗੱਭਰੂ ਦੇ ਪੜ ਭਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ ਤੇ ਨੋਟ ਵੀ ਵਰਦੇ ਨੇ। ਓਏ ਪੰਜੇ ਦੇ ਵਿੱਚ 500 ਮਾਨ ਨਹੀਂ ਢਿੱਲੀ ਖੋਲੀ ਦਾ, ਸੁੱਖੀਆਂ ਵੱਜਣ ਤਾੜੀਆਂ ਜਦ ਕੋਈ ਘੁਲਦਾ ਮੱਲ ਚੋਟੀ ਦਾ। 5100 ਰੁਪਇਆ ਨਿਸ਼ਾਨ ਦੇਗਾ ਜੇਤੂ ਮੱਲ ਲਈ। ਵਾਹ ਵੀ ਵਾਹ। ਨਹੀਂ ਉਹ ਰੀਸਾਂ।
ਸਨੀ ਕੈਨੇਡਾ, ਸਾਡਾ ਕੁਲਾਰਾਂ ਤੋਂ ਸਨੀ ਕੁਲਾਰਾਂ ਵਾਲਾ, ਕੈਨੇਡਾ ਵਾਲਾ ਭਰਾ ਦੇ ਨਾਲ ਹੀ ਚੰਨੀ ਵੀਰ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ ਭਰਾਵਾਂ ਦਾ। ਕਹਿੰਦੇ ਅੱਜ ਮੇਲੇ ਦਾ ਆਨੰਦ ਲੈ ਰਹੇ ਆ ਭਰਾ, ਬਹੁਤ ਬਹੁਤ ਧੰਨਵਾਦ ਹੈ।
ਇਧਰਲੇ ਪਾਸੇ ਹੁਣ ਕਹਿੰਦੇ ਗੇਮ ਆਰ ਪਾਰ ਹੋਣੀ ਹੈ, ਵੀ ਹੁਣ ਗੇਮ ਆਰ ਪਾਰ ਹੋਣੀ ਹੈ। ਵਾਹ ਵੀ ਨੌਜਵਾਨਾ, ਇਧਰਲੇ ਪਾਸੇ ਦੇਖਣਾ।
ਵਾਹ ਬਈ ਵਾਹ, ਉੱਪਰਲੇ ਪਾਸੇ ਪ੍ਰਿਤਪਾਲ ਫਗਵਾੜੇ ਵਾਲਾ ਤੇ
ਸਨੀ ਭਾਜੀ, ਹੁਣ ਚਾਰ ਨੋਟ ਕੱਢ ਲਓ, ਦੋ 500-500 ਦੇ ਚਾਰ ਨੋਟ।
ਵਾਕਿਆ ਜਿੱਤੇ
ਹੁਣ ਕੱਢ ਲਓ, ਪਾ ਲਓ ਜੇਬ ਨੂੰ ਹੱਥ। 2000 ਦਿੱਤਾ ਜਾਣਾ ਜੇਤੂ ਮੱਲ ਲਈ 2000। ਸਨੀ ਕੈਨੇਡਾ, ਜਸਪ੍ਰੀਤ ਮਨੀਲਾ, ਚੰਨੀ ਮਨੀਲਾ ਤੇ ਬਿੱਟੂ ਨਿੱਝਰ ਹੋਣਾਂ ਵੱਲੋਂ।
ਵਾਹ ਬਈ ਵਾਹ।
2000 ਤੇ ਗਿੰਦੇ ਭਾਜੀ ਵੱਲੋਂ ਵੀ ਜੇਤੂ ਮੱਲ ਲਈ ਵੱਡੇ ਮਾਣ ਹੋਣੇ ਆ।
ਨਹੀਂ ਓ ਰੀਸਾਂ, ਵਾਕਿਆ ਆ ਨੋਟਾਂ ਦਾ ਮੀਂਹ ਵਰੀ ਜਾਂਦਾ ਹੈ, ਨੋਟਾਂ ਦਾ ਮੀਂਹ ਵਰੀ ਜਾਂਦਾ ਹੈ। ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ।
ਅੱਜ ਕਹਿੰਦੇ ਕੁਲਾਰਾਂ ਦਾ ਵੱਡਾ shinjh mela ਹੈ, ਵੀ ਕੁਲਾਰਾਂ ਦਾ ਵੱਡਾ shinjh mela ਹੈ। ਵੱਡੇ ਜਿਹੜੇ ਮਾਣ ਕੀਤੇ ਜਾਣੇ ਆ। ਅੱਜ ਰੌਣਕ ਵੱਡੀ ਲੱਗੀ ਹੋਈ ਹੈ, ਪੂਰੀ ਪੰਚਾਇਤ, ਪੂਰੀ ਛਿੰਝ ਕਮੇਟੀ, ਵੱਡੇ ਰੋਲ ਨੇ। ਆਓ ਵਾਹ ਵੀ ਨੌਜਵਾਨੋ, ਲੈ ਵੀ ਹੁਣ ਆਰ ਉਹ ਜਿੱਤ ਗਿਆ।
ਉਧਰ ਪੁੱਜਿਆ ਹੋਇਆ ਹੈ।
ਪ੍ਰਿਤਪਾਲ
ਬਹੁਤ ਬਹੁਤ ਧੰਨਵਾਦ ਉਧਰ ਪ੍ਰਿਤਪਾਲ ਫਗਵਾੜਾ ਜਿਹੜਾ ਜਿੱਤ ਗਿਆ।
ਪ੍ਰਿਤਪਾਲ ਫਗਵਾੜਾ।
ਬਾਈ ਢੋਲੀ ਵੀਰ, ਢੋਲੀ ਬਾਈ।